ਸਾਨੂੰ ਇਹ ਤੇ ਚੇਤਾ ਕਿ ਸੋਹਣੀ ਮਹੀਵਾਲ ਦੀ ਪ੍ਰੇਮ ਗਾਥਾ, ਪ੍ਰੇਮ ਦੇ ਵਿੱਚ ਪੱਟ ਦਾ ਮਾਸ ਖੁਆਇਆ, ਇਹ ਅਸੀਂ ਪੜ੍ਹ ਲਿਆ, ਕਿੱਸਿਆਂ ਵਿੱਚ, ਕਹਾਣੀਆਂ ਵਿੱਚ, ਗੀਤਾਂ ਵਿੱਚ ਬੜਾ ਸੁਣ ਲਿਆ। ਸਾਨੂੰ ਇਹ ਪਤਾ ਹੈ ਕਿ ਮਿਰਜ਼ਾ ਜੰਡ ਦੇ ਥੱਲੇ ਵੱਢਿਆ ਗਿਆ। ਸਾਨੂੰ ਇਹ ਤੇ ਪਤਾ ਹੈ ਕਿ ਇੱਥੇ ਸੱਸੀ ਪੁੰਨੂ ਕਿਵੇਂ ਕੱਚੇ ਘੜੇ ਉੱਤੇ ਤਰਦੇ ਖੁਰਦੇ ਦਰਿਆ 'ਚ ਡੁੱਬ ਕੇ ਮਰ ਗਏ। ਇਹਨਾਂ ਗੱਲਾਂ ਦਾ ਤੇ ਸਾਨੂੰ ਪਤਾ ਹੈ। ਅਸੀਂ ਕੱਚਾ ਘੜਾ ਵੀ ਜਾਣਦੇ ਹਾਂ, ਜੰਡ ਵੀ ਜਾਣਦੇ ਹਾਂ, ਪੱਟ ਦਾ ਮਾਸ ਵੀ ਜਾਣਦੇ ਹਾਂ, ਪਰ ਅਸੀਂ ਭੁੱਲ ਗਏ ਗੁਰਦਾਸ ਨੰਗਲ ਦੀ ਗੜ੍ਹੀ, ਜਿੱਥੇ ਪੰਥ ਦੇ ਸੇਵਾਦਾਰਾਂ ਨੇ, ਪੰਥ ਦੇ ਕੌਮੀ ਪਰਵਾਨਿਆਂ ਨੇ ਆਪਣੇ ਪੱਟ ਦਾ ਮਾਸ ਕੱਟ ਕੇ ਖਾਧਾ। ਸਾਨੂੰ ਨਹੀਂ ਚੇਤਾ ਇਹਨਾਂ ਗੱਲਾਂ ਦਾ। ਮਿਰਜੇ ਦਾ ਜੰਡ ਸਾਨੂੰ ਚੇਤੇ ਹੈ, ਪਰ ਭੁੱਲ ਗਏ ਆਂ ਸ੍ਰੀ ਨਨਕਾਣਾ ਸਾਹਿਬ ਦਾ ਜੰਡ, ਜਿੱਥੇ ਜਥੇਦਾਰ ਲਛਮਣ ਸਿੰਘ ਧਾਰੋਵਾਲੀ ਨੂੰ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਸ਼ਾਂਤਮਈ ਸ਼ਹਾਦਤ ਦਾ ਜਾਮ ਪੀਣ ਵਾਲਿਆਂ ਨੇ ਅਰਦਾਸ ਨੂੰ ਪ੍ਰਵਾਨ ਚਾੜ੍ਹਦਿਆਂ ਨਰੈਣੂ ਮਹੰਤ ਦੇ ਕਰਿੰਦਿਆਂ ਨੇ ਜੰਡ ਨਾਲ ਪੁੱਠਾ ਲੰਗ ਕੇ ਅੱਗ ਲਾ ਕੇ ਸਾੜ ਦਿੱਤਾ। ਉਹ ਜੰਡ ਸਾਡੇ ਚੇਤਿਆਂ, ਸਾਡੇ ਮਨਾਂ ਵਿੱਚੋਂ ਵਿਸਰ ਚੁੱਕਾ ਹੈ। ਸਾਨੂੰ ਕੱਚੇ ਘੜੇ ਤੇ ਚੇਤੇ ਨੇ, ਉਹਦੀਆਂ ਕਹਾਣੀਆਂ ਦਾ ਤੇ ਪਤਾ ਹੈ, ਪਰ ਅਸੀਂ ਵਾਰਸ ਕੱਚੀਆਂ ਗੜ੍ਹੀਆਂ ਦੇ ਸਾਂ, ਅਸੀਂ ਉਹਨਾਂ ਕੱਚੀਆਂ ਗੜ੍ਹੀਆਂ ਦਾ ਇਤਿਹਾਸ ਅੱਜ ਭੁੱਲ ਬੈਠੇ।